ਇੱਕ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਟੀਮ ਸੀਆਈਏ ਤੇ ਜੋ ਸਪੈਸ਼ਲ ਟੀਮ ਇਸ ਕੇਸ ਨੂੰ, ਮਰਡਰ ਕੇਸ ਦੇ ਬਾਰੇ ਮੈਂ ਗੱਲ ਕਰ ਰਿਹਾ, ਜੋ ਚੌਦਾਂ ਅਕਤੂਬਰ ਨੂੰ ਰਿਪੋਰਟ ਹੋਇਆ ਸੀਗਾ, ਤੇ ਇਸ ਤੇ ਬੰਗਾ ਪੁਲਿਸ ਨੇ ਸਬ ਡਿਵੀਜ਼ਨ ਲੈਵਲ ਤੇ ਟੀਮ ਨੇ ਤੇ ਟੀਮ ਸੀਆਈਏ ਨੇ under direct supervision of S P D ਇਸ ਤੇ ਫਰਦਰ ਕੇਸ ਨੂੰ ਵਰਕਆਊਟ ਕੀਤਾ ਹੈਗਾ। ਤੋਂ ਪਹਿਲਾਂ ਵੀ ਜੋ ਤਿੰਨ ਅਕਿਊਜ਼ਡ ਜੋ ਅਰੈਸਟ ਕੀਤੇ ਗਏ ਸੀ, ਸੁਖਦੇਵ ਸਿੰਘ ਉਰਫ ਮਨੀ, ਜਸਪ੍ਰੀਤ ਸਿੰਘ ਉਰਫ ਜੱਸੀ ਤੇ ਸਿਮਰਪ੍ਰੀਤ ਸਿੰਘ ਉਰਫ ਸਿੰਮੀ। ਇਸ ਦੇ ਬਾਅਦ ਜੋ ਹੈਗੇ ਹੈ, ਚਾਰ ਲੋਕਾਂ ਨੂੰ ਹੋਰ ਨੋਮੀਨੇਟ ਕੀਤਾ ਗਿਆ ਹੈ, ਜੋ ਮੇਨ ਇੱਕ ਅਕਿਊਜ਼ਡ ਲਵਪ੍ਰੀਤ ਕਲੇਰ ਦੀ ਫਾਰਮਲ ਅਰੈਸਟ ਔਰ ਉਸ ਦੀ ਪੁੱਛਗਿੱਛ ਦੇ ਬਾਅਦ। ਤੋ ਇਸ ਕੇਸ 'ਚ ਤਫਤੀਸ਼ ਤੇ ਚਾਰ ਨਾਮ ਹੋਰ ਫਿਗਰ ਹੋਏ ਹੈ। ਅਨੂ, ਰੈਜ਼ੀਡੈਂਟ ਆਫ ਇਹ ਮੁਕੰਦਪੁਰ ਦਾ ਹੀ ਰਹਿਣ ਵਾਲਾ ਹੈਗਾ, ਦੂਸਰਾ ਜੋਧਾ ਹੈਗਾ ਇੱਕ ਮੁੰਡਾ, ਇਹ ਕੋਈ ਹਰਪ੍ਰੀਤ ਹੈਪੀ ਹੈ ਤੀਸਰਾ, ਚੌਥਾ ਹੈਗਾ ਗੁਰਪ੍ਰੀਤ ਸਿੰਘ। ਤੋ ਇਹਨਾਂ ਦੀ ਤਫਤੀਸ਼ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹਨਾਂ ਨੂੰ ਸ਼ੈਲਟਰ ਪ੍ਰੋਵਾਈਡ ਕੀਤੀ, ਅਸਿਸਟੈਂਸ ਪ੍ਰੋਵਾਈਡ ਕੀਤੀ, ਕਿਸੇ ਨੇ ਕੋਈ ਮੋਬਾਈਲ ਯੂਜ਼ ਅੱਗੇ ਕਰਨ ਨੂੰ ਦਿੱਤਾ ਅਕਿਊਜ਼ਡ ਨੂੰ, ਕਿਸੇ ਨੇ ਅੱਗੇ। ਬੇਸਿਕਲੀ ਇਹ ਸੋਨੂ ਖੱਤਰੀ ਗੈਂਗ ਦਾ ਹੀ ਸੌਰਟ ਆਫ ਔਨ ਗਰਾਊਂਡ ਜੋ ਹੈਗੇ, ਔਨ ਗਰਾਊਂਡ ਸਪੋਰਟ ਹੈਗਾ, ਫੁੱਟ ਸੋਲਜਰ ਹੈਗੇ ਉਹਦੇ। ਤੋ ਇਸ ਕੇਸ ਦੇ ਰਾਹੀਂ ਮੈਂ ਇਹੀ ਮਤਲਬ ਤੁਹਾਡੇ ਮਾਧਿਅਮ ਤੇ ਇਹੀ ਇੱਕ ਮੈਸੇਜਿੰਗ ਹੈਗੀ ਹੈ ਕਿ ਜੋ ਇਸ ਵਲਨਰੇਬਲ ਏਜ ਗਰੁੱਪ ਵਾਲੇ ਮੁੰਡੇ ਹੈਗੇ ਹੈ ਪਿੰਡਾਂ 'ਚ, ਜੋ ਏਰੀਆ ਆਫ ਇਹਨਾਂ ਦਾ ਇੱਕ ਆਪਰੇਸ਼ਨ ਰਹਿੰਦਾ ਹੈਗਾ ਹੈ ਕਿ ਕਿਸੇ ਥਾਂ ਕੋਈ ਵਾਰਦਾਤ ਕਰ ਲਈ, ਕੋਈ ਚੋਰੀ ਕਰਕੇ, ਮਤਲਬ ਛੋਟੀ ਕੋਈ ਐਕਟਿਵਾ ਬਾਈਕ ਖੋਹ ਲਈ, ਫਿਰ ਉਸ 'ਤੇ ਅੱਗੇ ਜਾ ਕੇ ਹੋਰ ਕੋਈ ਕ੍ਰਾਈਮ ਕਰ ਲਿਆ। ਤੋ ਇਹ ਲੋਕਲ ਲੈਵਲ 'ਤੇ ਵੀ ਲੋਕਾਂ ਨੂੰ ਥੋੜ੍ਹਾ ਪ੍ਰੋਐਕਟਿਵ ਹੋਣ ਦੀ ਲੋੜ ਹੈਗੀ ਹੈ, ਸੋਸ਼ਲ ਲੈਵਲ 'ਤੇ ਵੀ, ਫੈਮਿਲੀ ਲੈਵਲ 'ਤੇ ਵੀ, ਕਿ ਉਹਨਾਂ ਨੂੰ ਪਤਾ ਹੋਵੇ। ਤੇ ਹੁਣ ਇਹ ਸਾਰੇ ਹੀ ਏਜ ਗਰੁੱਪ ਵਾਈਜ਼ ਵੀਹ ਤੋਂ ਤੀਹ ਪੈਂਤੀ ਸਾਲ ਦੇ ਹੀ ਮੁੰਡੇ ਹੈਗੇ ਆ। ਤੋ ਇਸ ਮੁਕੱਦਮੇ ਤੇ ਹੋਰ ਤਫਤੀਸ਼ ਜਾਰੀ ਹੈਗੀ ਹੈ। ਤਫਤੀਸ਼ ਤੇ ਹੋਰ ਵੀ ਜੋ ਵੀ ਕੋਈ ਫੁੱਟ ਸੋਲਜਰਸ ਦੀ ਅੱਗੇ ਐਕਟੀਵਿਟੀ ਇਨਵੋਲਵਮੈਂਟ ਸਾਹਮਣੇ ਜੋ ਵੀ ਸਾਹਮਣੇ ਆਊਗੀ, ਉਸ ਤੇ ਬੇਸ ਤੇ ਫਰਦਰ ਐਕਸ਼ਨ ਕੀਤਾ ਜਾਊਗਾ। ਤੋ ਇਸ ਮੈਟਰ 'ਚ ਵੀ ਲਵਪ੍ਰੀਤ ਕਲੇਰ ਦੀ ਪੁੱਛਗਿੱਛ ਤੇ ਇੱਕ ਵੈਪਨ ਤੇ ਇੱਕ ਰਾਊਂਡ ਦੀ ਰਿਕਵਰੀ ਕੀਤੀ ਹੈਗੀ ਹੈ, ਜੋ ਉਸਨੇ ਸੀਨ ਆਫ ਕ੍ਰਾਈਮ ਜੋ ਹੈਗੀ, ਮਰਡਰ ਇਨਸੀਡੈਂਟ ਜੋ ਹੋਇਆ ਸੀਗਾ, ਉਸਦੇ ਕੋਈ ਨੀਅਰ ਬਾਈ ਏਰੀਏ 'ਚ ਇੱਕ ਕੰਸੀਲ ਕਰਕੇ ਰੱਖਿਆ ਹੋਇਆ ਸੀ। ਤੋ ਇਸ ਦੀ ਪੁੱਛਗਿੱਛ ਤੇ ਇਸ ਦੀ ਰਿਕਵਰੀ ਇੱਕ ਵੈਪਨ ਦੀ, ਇੱਕ ਰਾਊਂਡ ਦੀ ਕੀਤੀ ਗਈ ਹੈ। ਤੋ ਫਰਦਰ ਇਸ ਮੁਕੱਦਮੇ ਤੇ ਅੱਗੇ ਵੀ ਪ੍ਰੋਸੀਜਰਲੀ ਜੋ ਬਣਦਾ ਹੈਗਾ, ਜਿਨ੍ਹਾਂ ਦੀ ਇਨਵੋਲਵਮੈਂਟ ਸਾਹਮਣੇ ਆਉਂਦੀ, ਉਸ ਤੇ ਐਕਸ਼ਨ ਲਿੱਤਾ ਜਾਊਗਾ।
ਸਰ, ਖਮਾਚੋ ਮਰਡਰ ਕਾਂਡ ਵਿੱਚ ਸੀ ਸਰ ਇਨਵੋਲਵਮੈਂਟ ਸੀਗਾ? ਖਮਾਚੋ ਵਾਲੇ ਕਾਂਡ ਵਿੱਚ ਸਰ?
ਹਾਂ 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 ਇਹ ਬੇਸਿਕਲੀ ਜੋ ਨਾ ਜੋ ਖਮਾਂਚੋ ਪਿੰਡ ਦਾ ਹੈਗਾ, ਇਹ ਸੋਨੂ ਨਾਈ ਵਾਲਾ ਮਰਡਰ ਕੇਸ ਸੀ, ਮੈਂ ਉਸ ਦੀ ਗੱਲ ਕਰ ਰਿਹਾ ਹੈਗਾ। ਤੇ ਬਾਕੀ ਤੋਂ ਤੁਸੀਂ ਪ੍ਰੈਸ ਨੋਟ 'ਚ ਸਾਰਾ ਦੇਖ ਲੈਣਾ ਡਿਟੇਲ।
ਕੁੱਲ ਹੁਣ ਤੱਕ ਕਿਤਨੀ ਗ੍ਰਿਫਤਾਰੀ ਹੋਈ, ਕਿਤਨੇ ਬਾਕੀ ਨੇ ਹਲੇ?
ਕਿੰਨੇ ਬੰਦੇ ਨਾਮਜ਼ਦ ਹੋ ਗਏ ਇਹਦੇ ਵਿੱਚ?
ਨਹੀਂ, ਇਸ 'ਚ ਹਾਲੇ ਤੱਕ ਦੇਖੋ ਜੋ ਹੈ ਕਿ ਤਿੰਨ ਲੋਕੀ ਜੋ ਹੈ ਪਹਿਲੇ ਹੀ ਅਕਿਊਜ਼ਡ ਜੋ ਹੈ ਅਰੈਸਟ ਹੋ ਚੁੱਕੇ ਹੈ।
ਫਰਦਰ ਹਲੇ ਜੋ ਚਾਰ ਬੰਦੇ ਨੋਮੀਨੇਟ ਹੋਏ ਹੈਗੇ, ਚਾਰ ਚ ਵੀ ਹੁਣ ਦੋ ਬੰਦਿਆਂ ਦੀ ਅਰੈਸਟ ਕੀਤੀ ਗਈ ਹੈ, ਦੋ ਦੇ ਬਾਰੇ ਅਗਲੇ ਅੱਗੇ ਪੁੱਛਗਿੱਛ ਜਾਰੀ ਹੈਗੀ ਹੈ। ਉੱਥੇ ਵੀ ਇਹਨਾਂ ਦੇ ਹਾਈਡ ਆਊਟਸ ਤੇ ਰੇਡ ਕੀਤੀ ਜਾ ਰਹੀ ਹੈ, ਤਾਂ ਉਸ ਦੇ ਬੇਸ 'ਚ ਫਰਦਰ ਜੋ ਹੈ ਫੋਲੋ ਅਪ ਕਰਕੇ ਤਫਤੀਸ਼ ਤੇ ਲੈ ਕੇ ਆਇਆ ਜਾਊਗਾ।
ਔਰ ਰਿਮਾਂਡ
ਸਰ, ਜਿਹੜਾ ਜੱਸਾ ਪੁਲ ਹੈ, ਇਹਦੇ ਵਿੱਚ ਇਹ ਉਹ ਪਿਛਲੇ ਦਿਨ ਜਿਹੜਾ ਅ, ਉਹੀ ਹੈ ਜਾਂ ਹੋਰ ਹੈ?
ਹਾਂ ਹਾਂ, ਇਹ ਇਹ ਬੇਸਿਕਲੀ ਦੇਖੋ, ਜੱਸਾ ਐਪੋਵਾਲ ਦੇ ਮਲਟੀਪਲ ਮਰਡਰ ਕੇਸ 'ਚ ਵਾਂਟਡ ਸੀਗਾ, ਤੋ ਪਿੱਛੇ ਜੋ ਕਾਊਂਟਰ ਇੰਟੈਲੀਜੈਂਸ ਵਿੰਗ ਨੇ ਇਹਨਾਂ ਨੂੰ ਇਸ ਨੂੰ ਇੰਟਰਸੈਪਟ ਕਰਕੇ ਅਰੈਸਟ ਕੀਤਾ ਸੀਗਾ। ਤੋ ਉਹ ਇੱਕ ਸੈਪਰੇਟ ਇੱਕ ਐਫ ਆਈ ਆਰ ਹੈਗਾ, ਤੋ ਐਫ ਐਫ ਆਈ ਆਰ ਸੀਗੀ। ਤੋ ਇਸ ਮੁਕੱਦਮੇ 'ਚ ਹਾਲੇ ਉਸ ਨੂੰ ਅਸੀਂ ਨਹੀਂ ਲੈ ਕੇ ਆ ਸਕੇ ਹੈਗੇ ਕਿ ਆਪਰੇਸ਼ਨਲ ਰੀਜ਼ਨ ਕਰਕੇ ਉਹ ਦੂਸਰੀ ਉਧਰ ਕਸਟਡੀ 'ਚ ਹੈਗਾ। ਬਟ ਉਹ ਕੇਸ ਤੋਂ ਵਰਕਆਊਟ ਪੁਲਿਸ ਟੀਮ ਨੇ, ਨਵਾਂ ਸ਼ਹਿਰ ਪੁਲਿਸ ਟੀਮ ਨੇ ਕਰ ਲਿਆ ਹੈਗਾ ਕਿ ਇਸ 'ਚ ਜੋ ਵੀ ਚੀਜ਼ ਬੰਦੇ ਇਨਵੋਲਵਡ ਸੀਗੇ, ਸਭ ਪ੍ਰਾਇਮਰੀਲੀ ਉਹ ਫਿਗਰ ਹੋ ਗਏ ਹੈਗੇ।
ਰਿਮਾਂਡ ਲਿਆ ਗਿਆ ਸਰ ਲਵ ਕਲੇਰ ਦਾ?
ਨਹੀਂ, ਹਲੇ ਜੋ ਪੁੱਛਗਿੱਛ ਕਰਨੀ ਸੀ ਆਪਾਂ ਆਲਮੋਸਟ ਕਰ ਲਈ ਹੈਗੀ, ਬਟ ਜੋ ਲਵਪ੍ਰੀਤ ਦੇ ਅੱਗੇ ਐਸੋਸੀਏਟ ਜੋ ਹੈਗੇ ਕਲੇਰ ਦੇ ਜਾਂ ਹੋਰ ਇਸ 'ਚ ਇਹਨਾਂ ਦੇ ਮੁੰਡਿਆਂ ਦੇ ਜੋ ਅੱਗੇ ਐਸੋਸੀਏਟ ਹੈਗੇ, ਕਿਉਂਕਿ ਦੇਖੋ ਇਨਸੀਡੈਂਟ ਦੇ ਬਾਅਦ, ਮਰਡਰ ਦੇ ਬਾਅਦ ਇਹ ਅੱਗੇ ਰੁਕੇ ਹੈਗੇ, ਰਹੇ ਹੈਗੇ, ਤੋ ਬੰਦਿਆਂ ਨੂੰ ਤਾਂ ਪਤਾ ਹੀ ਸੀ ਕਿ ਉਹ ਮਰਡਰ ਕੇਸ 'ਚ ਇਨਵੋਲਵਡ ਹੈਗੇ ਆ ਉੱਥੇ।